ਸ਼੍ਰੋਮਣੀ ਅਕਾਲੀ ਦਲ ਕਿਵੇਂ ਲੜੂਗਾ ਉਹਨਾਂ ਦੇ ਲੜਾਈ?
सवा लाख से एक लड़ाऊं तभी गोबिंद सिंह नाम कहाऊं।
ਬੋਲੇ ਸੋ ਨਿਹਾਲ।
ਜਿਮਨੀ ਚੋਣ ਜਿਮਨੀ ਚੋਣ ਵੱਡੇ ਫਤਵੇ ਨਾਲ ਜਿੱਤੇ ਸੀ ਤੁਸੀਂ।
ਭਾਜਪਾ
ਉਸ ਟਾਈਮ ਆਮ ਆਦਮੀ ਪਾਰਟੀ ਨੇ ਇੱਕ ਸਰਪੰਚ ਨੂੰ ਟਿਕਟ ਦਿੱਤੀ ਸੀ ਤੁਹਾਡੇ ਬਰਾਬਰ। ਹੁਣ ਤੁਹਾਡਾ ਕਿਲਾ ਢਾਉਣ ਵਾਸਤੇ ਜਿਹੜਾ ਇੱਕ ਮੰਤਰੀ ਨੂੰ ਜਿਹੜਾ ਲੈ ਕੇ ਆਏ ਨੇ ਤੇ ਦੂਸਰੇ ਪਾਸੇ ਕਾਂਗਰਸ ਹੈ, ਖਹਿਰੇ ਨੂੰ ਲੈ ਕੇ ਆਈ ਹੈ।
ਸੁਖਪਾਲ ਸਿੰਘ ਖਹਿਰਾ।
ਮਤਲਬ ਕਿਵੇਂ ਲੱਗਦਾਗਾ, ਕਿੱਦਾਂ ਦਾ ਜਿਹੜਾ ਕਿਹਦੇ ਨਾਲ ਮੁਕਾਬਲਾ ਲੱਗਦਾ, ਕਿਵੇਂ ਦੇਖਦੇ ਹੋ ਸਾਹਮਣੇ ਵਾਲੇ ਉਮੀਦਵਾਰ?
ਸਾਰ ਸਾਹਿਬ ਜੀ, ਜੇ ਤੁਸੀਂ ਮੁਕਾਬਲਾ ਦੇਖਣਾ, ਮੋਦੀ ਨੂੰ ਲੈ ਆਓ, ਸੋਨੀਆ ਗਾਂਧੀ ਨੂੰ ਲੈ ਆਓ, ਹੈਂ ਐਵੇਂ ਐ ਡੱਡੂਆਂ ਦੇ ਨਾਲ ਮੇਰਾ ਮੁਕਾਬਲਾ ਕਰੀ ਜਾਂਦੇ ਹੋ, ਹੈਂ।
ਭਾਜਪਾ ਨੇ ਨਾਅਰਾ ਦਿੱਤਾ ਜੀ ਚਾਰ ਸੌ ਪਾਰ ਸੀਟਾਂ, ਕੀ ਲੱਗਦਾ ਪਰ ਪੰਜਾਬ ਦੇ ਵਿੱਚ ਕਿਸਾਨ ਲਗਾਤਾਰ ਕਿਸਾਨ ਵਿਰੋਧ ਕਰ ਰਿਹਾ ਹੈਗਾ?
ਨਹੀਂ ਨਹੀਂ, ਮੇਰਾ ਮਤਲਬ ਹਾਰ ਰਹੀ ਹੈ। ਵੈਸਟਰਨ ਯੂਪੀ ਦੇ ਵਿੱਚ ਜਿਹੜੇ ਕੱਲ੍ਹ ਇਲੈਕਸ਼ਨਸ ਹੋਏ ਹੈ, ਉਹਦੇ ਵਿੱਚ ਬਹੁਤ ਬੁਰੀ ਤਰ੍ਹਾਂ, ਕਿਉਂ ਕਰਕੇ ਉਹ ਕਿਸਾਨਾਂ ਦਾ ਇਲਾਕਾ ਹੈ ਤੇ ਕਿਸਾਨ ਸਾਰੇ ਪੰਜਾਬ, ਹਰਿਆਣੇ, ਵੈਸਟ ਯੂਪੀ ਦੇ ਰੇਲ ਗੱਡੀਆਂ ਨੂੰ ਰੋਕ ਦਿੱਤਾ ਗਿਆ।
ਜੀ।
ਇਹਦਾ ਮਤਲਬ ਹੈ ਕਿ ਬੀਜੇਪੀ ਨੂੰ ਵੋਟ ਵੈਸਟਰਨ ਯੂਪੀ ਦੇ ਵਿੱਚ ਨਹੀਂ ਪੈ ਰਹੀ। ਸੋ ਇਹ ਜਿਹੜੇ ਨਾਅਰੇ ਨੂਰੇ ਦਿੱਤੇ ਹੈ, ਇਹ ਬਿਲਕੁਲ ਝੁਠਾਏ ਹੈ ਤੇ ਹੁਣ ਆਪਾਂ ਨੂੰ ਅਕਲ ਹੋਣੀ ਚਾਹੀਦੀ ਹੈ ਕਿ ਸਿਰਫ ਮੋਦੀ ਦੇ ਸਿਰ ਦੇ ਵਿੱਚ ਦਿਮਾਗ ਨਹੀਂ ਹੈ, ਦੂਜਿਆਂ ਦੇ ਵੀ ਸਿਰਾਂ ਦੇ ਵਿੱਚ ਦਿਮਾਗ ਹੈ। ਤੇ ਜਿਹੜੇ ਕੰਮ ਮੋਦੀ ਡਰਦਾ ਚੀਨ ਤੋਂ, ਪਾਕਿਸਤਾਨ ਤੋਂ ਤੇ ਹੋਰ ਮੁਲਕਾਂ ਤੋਂ। ਤੇ ਦੂਸਰੀ ਗੱਲ ਹੈ ਕਿ ਉਹ ਹੁਣ ਆਪਣੇ ਮੈਨੀਫੈਸਟੋ ਦੇ ਵਿੱਚ ਲਿਖਦਾ ਹੈ ਕਿ ਇੰਡੀਆ ਦਾ ਨਾਂ ਚੇਂਜ ਕਰਕੇ ਭਾਰਤ ਰੱਖ ਦੇਣਾ।
ਇਹ ਪਾਰਲੀਮੈਂਟ ਦੇ ਵਿੱਚ
ਪਾਰਲੀਮੈਂਟ ਦੇ ਜਿਹੜੇ ਮੁੱਦੇ ਹੈ, ਜਿਹੜੇ ਸਿੱਖਾਂ ਨੂੰ ਬਾਹਰ ਮਰਵਾਇਆ ਗਿਆ, ਇਹ ਤਾਂ ਮੈਂ ਬੋਲ ਚੁੱਕਿਆ, ਤੁਹਾਨੂੰ ਪਤਾ ਹੋਊਗਾ।
ਨਹੀਂ ਬੋਲਵੇ ਮਰਵਾਇਆ ਗਿਆ ਜੀ, ਹੋਰ ਕਿਹੜੇ ਮੁੱਦੇ ਲੈ ਕੇ ਆਵੇ?
ਹਾਂ, ਫਿਰ
ਉਹਦੇ ਲਈ ਘੱਟੋ ਘੱਟ ਸਰਕਾਰ ਦੇ ਵਿੱਚ ਪੰਜ ਸੌ ਤੋਂ ਢਾਈ ਤਿੰਨ ਸੌ ਤੋਂ ਉੱਤੇ ਜਾ ਕੇ ਮੈਂਬਰਾਂ ਦੀ ਲੋੜ ਹੈ। ਆਪਣੇ ਮੈਂਬਰ ਕੁੱਲ ਪੰਦਰਾਂ ਹੋਣਗੇ। ਸ਼੍ਰੋਮਣੀ ਅਕਾਲੀ ਦਲ ਕਿਵੇਂ ਲੜੂਗਾ ਉਹਨਾਂ ਦੇ ਲੜਾਈ?
सवा लाख से एक लड़ाऊं तभी गोबिंद सिंह नाम कहाऊं।
ਬੋਲੇ ਸੋ ਨਿਹਾਲ।
ਤੁਹਾਨੂੰ ਆਪਣੇ ਮਜ਼ਹਬ ਦੇ ਬਾਰੇ ਅਜੇ ਪਤਾ ਨਹੀਂ ਹੈ। ਚਾਰ ਪੰਜ ਸੌ ਤਰਤਾਲੀ ਐਮ ਐਲ ਏਜ਼ ਉੱਥੇ ਸੀਗੇ ਜਦੋਂ ਮੈਂ ਇਹ ਗੱਲਾਂ ਕੀਤੀਆਂ ਤੇ ਉਹਨਾਂ ਰੌਲਾ ਰੌਲਾ ਪਾਇਆ ਤੇ ਆਹੀ ਮੈਂ ਮਹਾਰਾਜ ਦਾ ਕਿਹਾ ਉਹਨਾਂ ਨੂੰ ਕਿ ਬਾਹਰ ਆ ਜਾਓ, ਸਵਾ ਲੱਖ ਸੇ ਇੱਕ ਲੜਾਊਂ ਤੇ ਮੈਂ ਉਹਨਾਂ ਚੋਂ ਹਾਂ ਤੇ ਤੁਹਾਨੂੰ ਸਾਰਿਆਂ ਨੂੰ ਮੈਂ ਠੋਕ ਦੂੰਗਾ। ਮੈਂ ਕਿਹਾ ਬਾਹਰ ਆਓ।
ਮਾਨ ਸਾਹਿਬ
ਪਰ ਬੀਬੀ ਭੱਠਲ
ਪਰ ਇਹ
ਤੁਹਾਡੀ ਮਾਨ ਸਾਹਿਬ
ਨੇ, ਬੀਬੀ
ਕੱਲ ਬੀਬੀ ਭੱਠਲ
ਮਾਨ ਸਾਹਿਬ ਇੱਕ
ਭੱਠਲ ਨੇ ਇਸ ਗੱਲ ਤੇ
ਨੇ ਇਸੇ ਗੱਲ
ਮਿੰਟ ਰੁਕ।
ਐ ਬੁਜ਼ਦਿਲੀ ਨਹੀਂ ਕਰੀਦੀ ਹੁੰਦੀ।
ਤੁਹਾਨੂੰ ਕੱਲ ਕਿਹਾ ਜੀ।
ਇੱਕ ਬੰਦਾ ਇੱਕ ਇੱਕ ਬੰਦਾ ਹੀ ਪਾਰ ਕਰਕੇ ਪੁਲ ਫਤਿਹ ਕਰ ਲੈਂਦਾ ਹੁੰਦਾ।
ਨਹੀਂ, ਕੱਲ ਇਸੇ ਗੱਲ ਨੂੰ ਲੈ ਕੇ।
ਇਹ ਨਹੀਂ ਜ਼ਰੂਰੀ ਕਿ ਜ਼ਿਆਦਾ ਇਕੱਠ ਲੈ ਜਾਈਏ। ਹੁਣ ਸਾਰੇ ਮੈਂਬਰ ਹਰਿਆਣੇ ਦੇ ਵਿੱਚ ਦੋ ਖੜ੍ਹੇ ਆ ਆਪਣੇ, ਦਸ ਪੰਜਾਬ 'ਚ ਖੜ੍ਹ ਗਏ ਹੈ, ਤਿੰਨ ਹੋਰ ਖੜ੍ਹੇ ਕਰ ਰਹੇ ਹੈ। ਸਾਰੇ ਅਸੀਂ ਅਪੀਲ ਕਰਦੇ ਹਾਂ ਲੋਕਾਂ ਨੂੰ ਕਿ ਐਤਕੀ ਅਕਾਲੀ ਦਲ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਵਿੱਚ ਭੇਜੋ ਤੇ ਉੱਥੇ ਦੇਖੋ ਕਿ ਪੰਜਾਬ ਦੀ ਕਿਵੇਂ ਉੱਥੇ ਰਿਪਰੈਜ਼ੈਂਟੇਸ਼ਨ ਹੁੰਦੀ ਹੈ।